GK question on Baba Deep Singh ji ਸ਼ਹੀਦੀ ਦਿਵਸ। ਪ੍ਰਸ਼ਨ ਪਹਿਲਾ, ਬਾਬਾ ਦੀਪ ਸਿੰਘ ਜੀ ਦਾ ਜਨਮ ਕਦੋਂ ਹੋਇਆ ਸੀ? 26 ਜਨਵਰੀ 1682। ਪ੍ਰਸ਼ਨ ਦੂਜਾ, ਬਾਬਾ ਦੀਪ ਸਿੰਘ ਜੀ ਦਾ ਜਨਮ ਕਿਹੜੇ ਪਿੰਡ ਵਿੱਚ ਹੋਇਆ ਸੀ? ਪਹੁਵਿੰਡ, ਅੰਮ੍ਰਿਤਸਰ। ਪ੍ਰਸ਼ਨ ਤੀਜਾ, ਬਾਬਾ ਦੀਪ ਸਿੰਘ ਜੀ ਨੇ ਕਿੰਨੀ ਉਮਰ ਵਿੱਚ ਗੁਰੂ ਗੋਬਿੰਦ ਸਿੰਘ ਜੀ ਤੋਂ ਅੰਮ੍ਰਿਤ ਛਕਿਆ ਸੀ? 17 ਸਾਲ। ਪ੍ਰਸ਼ਨ ਚੌਥਾ, ਬਾਬਾ ਦੀਪ ਸਿੰਘ ਜੀ ਨੇ ਕਿਸ ਲੜਾਈ ਵਿੱਚ ਸ਼ਹੀਦੀ ਪ੍ਰਾਪਤ ਕੀਤੀ? ਅੰਮ੍ਰਿਤਸਰ ਦੀ ਲੜਾਈ, ਗੋਇੰਦਵਾਲ। ਪ੍ਰਸ਼ਨ ਪੰਜਵਾਂ, ਬਾਬਾ ਦੀਪ ਸਿੰਘ ਜੀ ਸ਼ਹੀਦ ਕਿਸ ਮਿਸਲ ਦੇ ਮੁਖੀ ਸਨ? ਸ਼ਹੀਦਾਂ ਦੀ ਮਿਸਲ, ਸ਼ਹੀਦ ਮਿਸਲ। ਪ੍ਰਸ਼ਨ ਛੇਵਾਂ, ਬਾਬਾ ਦੀਪ ਸਿੰਘ ਜੀ ਨੇ ਸ੍ਰੀ ਹਰਿਮੰਦਰ ਸਾਹਿਬ ਦੀ ਬੇਅਦਬੀ ਦਾ ਬਦਲਾ ਲੈਣ ਲਈ ਕਿਸ ਖਿਲਾਫ ਜੰਗ ਲੜੀ? ਅਹਿਮਦ ਸ਼ਾਹ ਅਬਦਾਲੀ ਦੀਆਂ ਅਫਗਾਨ ਫੌਜਾਂ। ਪ੍ਰਸ਼ਨ ਸੱਤਵਾਂ, ਬਾਬਾ ਦੀਪ ਸਿੰਘ ਜੀ ਸ਼ਹੀਦੀ ਸਮੇਂ ਕਿੰਨੀ ਉਮਰ ਦੇ ਸਨ? 75 ਸਾਲ। ਪ੍ਰਸ਼ਨ ਅੱਠਵਾਂ, ਸ਼ਹੀਦੀ ਤੋਂ ਪਹਿਲਾਂ ਬਾਬਾ ਜੀ ਨੇ ਕਿਹੜਾ ਪ੍ਰਣ ਕੀਤਾ ਸੀ? ਸ੍ਰੀ ਦਰਬਾਰ ਸਾਹਿਬ ਵਿਖੇ ਸ਼ੀਸ਼ ਭੇਂਟ ਕਰਨਾ। ਪ੍ਰਸ਼ਨ ਨੌਵਾਂ, ਬਾਬਾ ਦੀਪ ਸਿੰਘ ਜੀ ਨੇ ਆਪਣਾ ਸੀਸ ਕੱਟੇ ਜਾਣ ਤੋਂ ਬਾਅਦ ਕਿਸ ਹੱਥ ਵਿੱਚ ਫੜਿਆ? ਖੱਬੇ ਹੱਥ ਵਿੱਚ। ਪ੍ਰਸ਼ਨ ਦਸਵਾਂ, ਉਹ ਕਿਹੜਾ ਗੁਰਦੁਆਰਾ ਹੈ ਜਿੱਥੇ ਬਾਬਾ ਦੀਪ ਸਿੰਘ ਜੀ ਨੇ ਆਪਣਾ ਸੀਸ ਭੇਂਟ ਕੀਤਾ? ਸ੍ਰੀ ਹਰਿਮੰਦਰ ਸਾਹਿਬ ਦੀ ਪਰਿਕਰਮਾ। ਪ੍ਰਸ਼ਨ 11ਵਾਂ, ਬਾਬਾ ਦੀਪ ਸਿੰਘ ਜੀ ਦੇ ਸ਼ਹੀਦੀ ਸਥਾਨ ਤੇ ਗੁਰਦੁਆਰਾ ਕਿਸ ਨੇ ਬਣਵਾਇਆ? ਜੱਸਾ ਸਿੰਘ ਰਾਮਗੜ੍ਹੀਆ। ਪ੍ਰਸ਼ਨ 12ਵਾਂ, ਬਾਬਾ ਦੀਪ ਸਿੰਘ ਜੀ ਦਾ ਖੰਡਾ, ਦੋ ਧਾਰੀ ਤਲਵਾਰ ਅੱਜ ਕਿੱਥੇ ਸੰਭਾਲ ਕੇ ਰੱਖਿਆ ਗਿਆ ਹੈ? ਸ੍ਰੀ ਅਕਾਲ ਤਖਤ ਸਾਹਿਬ। ਪ੍ਰਸ਼ਨ 13ਵਾਂ, ਬਾਬਾ ਜੀ ਸ਼ਹੀਦੀ ਸਮੇਂ ਸ੍ਰੀ ਦਮਦਮਾ ਸਾਹਿਬ ਤੋਂ ਅੰਮ੍ਰਿਤਸਰ ਵੱਲ ਕਿੰਨੇ ਸਿੰਘਾਂ ਨਾਲ ਚੱਲੇ ਸਨ?
500 ਸਿੰਘਾਂ ਨਾਲ। ਪ੍ਰਸ਼ਨ 14ਵਾਂ, ਬਾਬਾ ਦੀਪ ਸਿੰਘ ਜੀ ਨੇ ਸ਼ਹੀਦੀ ਤੋਂ ਪਹਿਲਾਂ ਤਰਨਤਾਰਨ ਵਿਖੇ ਕੀ ਕੀਤਾ? ਖੰਡੇ ਨਾਲ ਲਕੀਰ ਵਾਹੀ ਅਤੇ ਸ਼ਹੀਦੀ ਲਈ ਤਿਆਰ ਸਿੰਘਾਂ ਨੂੰ ਪਾਠ ਕਰਨ ਲਈ ਕਿਹਾ।